ਅਸ਼ੋਕ ਕੁਮਾਰ ਨੂੰ ਇਹਨੇ ਦੱਸਿਆ ਵੀ ਮੈਨੂੰ 30 ਸਾਲਾਂ ਇਹਦੀਆਂ ਇੱਕ ਤਾਂ ਰਿਕਾਰਡ ਚਾਹੀਦਾ ਫਰਦਾਂ ਦਾ, ਇੱਕ ਮੈਨੂੰ ਇਹਦੀ ਇੰਤਕਾਲ ਦੀ ਕਾਪੀ ਜਲਦੀ ਚਾਹੀਦੀ ਹੈ, ਮੈਂ ਲੋਨ ਲੈਣਾ। ਤੇ ਉਹਨੇ ਕਿਹਾ ਜੀ ਤੁਹਾਡਾ ਕੰਮ ਹੋ ਜਾਊਗਾ ਤੇ 6000 ਰੁਪਇਆ ਲੱਗੂਗਾ। ਤੇ ਸਰਕਾਰੀ ਗਵਾਹਾਂ ਦੀ ਹਾਜ਼ਰੀ 'ਚ ਇਹਨੂੰ ਫਿਰ ਅੱਜ ਅਸ਼ੋਕ ਕੁਮਾਰ ਨੂੰ ਜਿਹੜਾ ਉੱਥੇ ਗਿਆਸਪੁਰੇ ਪਟਵਾਰਖਾਨੇ ਤੋਂ ਅਰੈਸਟ ਕੀਤਾ। ਜਿਹੜਾ ਪਟਵਾਰੀ ਹੈਗਾ ਚਮਕੌਰ ਸਿੰਘ, ਉਹ ਉੱਥੋਂ ਫਰਾਰ ਹੋ ਗਿਆ ਸੀ। ਉਹਨੂੰ ਇਸ ਕਰਕੇ ਉਹਨੂੰ ਛਾਪੇਮਾਰੀ ਕੀਤੀ ਜਾ ਰਹੀ ਹੈ ਫੜਨ ਵਾਸਤੇ। ਬਾਕੀ ਜਿਹੜਾ ਹੈਗਾ ਇਹਨੂੰ ਦੋਸ਼ੀ ਨੂੰ ਕੱਲ੍ਹ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।
ਲੁਧਿਆਣਾ ਵਿਜੀਲੈਂਸ ਬਿਊਰੋ ਵੱਲੋਂ ਭ੍ਰਿਸ਼ਟਾਚਾਰ ਦੇ ਖਿਲਾਫ ਚਲਾਈ ਮੁਹਿੰਮ ਤਹਿਤ 6000 ਰੁਪਏ ਦੀ ਰਿਸ਼ਵਤ ਲੈਂਦੇ ਪਟਵਾਰੀ ਦੇ ਕਰਿੰਦੇ ਨੂੰ ਕਾਬੂ ਕੀਤਾ। ਇੱਥੇ ਵੀ ਦੱਸ ਦਈਏ ਕਿ ਲੁਧਿਆਣਾ ਦੇ ਗਿਆਸਪੁਰਾ 'ਚ ਤੈਨਾਤ ਪਟਵਾਰੀ ਚਮਕੌਰ ਸਿੰਘ ਦੇ ਕਰਿੰਦੇ ਨੂੰ ਕਾਬੂ ਕੀਤਾ ਹੈ। ਇੱਥੇ ਵੀ ਦੱਸ ਦਈਏ ਕਿ ਪਿੰਡ ਕੋਹਾੜਾ ਦੇ ਰਹਿਣ ਵਾਲੇ ਇੱਕ ਵਿਅਕਤੀ ਵੱਲੋਂ ਵਿਜੀਲੈਂਸ ਨੂੰ ਸ਼ਿਕਾਇਤ ਦਿੱਤੀ ਗਈ ਸੀ, ਜਿਸ ਦੇ ਆਧਾਰ ਤੇ ਪੁਲਿਸ ਨੇ ਕਾਰਵਾਈ ਕਰਦਿਆਂ ਇਹਨਾਂ ਨੂੰ ਕਾਬੂ ਕੀਤਾ। ਇੱਥੇ ਇਹ ਵੀ ਦੱਸ ਦਈਏ ਕਿ ਇੱਕ ਦੁਕਾਨਦਾਰ ਦੀ ਵੀ ਸ਼ਮੂਲੀਅਤ ਸਾਹਮਣੇ ਆਈ ਹੈ, ਜਿੱਥੇ ਪੈਸੇ ਨੂੰ ਦਿੱਤਾ ਜਾਂਦਾ ਸੀ। ਇਸ ਦੇ ਇਲਾਵਾ ਪਟਵਾਰੀ ਦੀ ਵੀ ਭਾਲ ਕੀਤੀ ਜਾ ਰਹੀ ਹੈ। ਉਧਰ ਐਸਐਸਪੀ ਵਿਜੀਲੈਂਸ ਰਵਿੰਦਰਪਾਲ ਸਿੰਘ ਸੰਧੂ ਨੇ ਜਾਣਕਾਰੀ ਸਾਂਝੀ ਕਰ ਇਸ ਬਾਰੇ ਦੱਸਿਆ ਹੈ ਕਿ ਉਕਤ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਜਾਂਚ ਸ਼ੁਰੂ ਕਰ ਦਿੱਤੀ ਹੈ।
ਦੇਖੋ, ਰਕੇਸ਼ ਕੁਮਾਰ ਦੋਰਾਹੇ ਤੋਂ, ਕੁਹਾੜੇ ਤੋਂ ਰਹਿਣ ਵਾਲੇ ਨੇ। ਇਹ ਅੱਜ ਸਾਡੇ ਕੋਲ ਇੱਥੇ ਦਫ਼ਤਰ ਆਏ ਸੀਗੇ ਸੁਬਾਹ। ਇਹਨਾਂ ਦਾ ਕਹਿਣਾ ਵੀ ਕੱਲ੍ਹ 11 ਤਰੀਕ ਨੂੰ ਉੱਥੇ ਗਏ ਨੇ ਗਿਆਸਪੁਰੇ। ਇਹਨਾਂ ਨੇ ਕੋਈ 31/5/23 ਨੂੰ ਕੋਈ ਰਜਿਸਟਰੀ ਕਰਾਈ ਸੀ 75 ਗਜ ਦੀ, ਪਲਾਟ ਸੀਗਾ, ਰਜਿਸਟਰੀ ਹੋ ਗਈ ਸੀਗੀ। ਰਜਿਸਟਰੀ ਜਦੋਂ ਹੁੰਦੀ ਹੈ, ਉਹ ਨਾਲ ਹੀ ਉਹਦੇ ਇੰਤਕਾਲ ਦੀ ਫੀਸ ਵੀ ਜਮ੍ਹਾਂ ਹੋ ਜਾਂਦੀ ਹੈ। ਵੈਸੇ ਤਾਂ ਇਹਨਾਂ ਦੀ ਡਿਊਟੀ ਹੁੰਦੀ ਹੈ, ਇੰਤਕਾਲ ਉਹਨਾਂ ਨੇ ਆਪ ਹੀ ਕਰਨਾ ਹੁੰਦਾ। ਉਹ ਇੰਤਕਾਲ ਹੋਇਆ ਨਹੀਂ ਸੀਗਾ। ਉਹਨਾਂ ਦਾ ਕਹਿਣਾ ਸੀ ਵੀ ਮੈਂ ਲੋਨ ਵਗੈਰਾ ਲੈਣਾ ਸੀ ਅਤੇ ਮੈਂ ਇਹਨੂੰ ਉੱਥੇ ਗਿਆ ਸੀ ਪਟਵਾਰੀ ਕੋਲ, ਚਮਕੌਰ ਸਿੰਘ ਕੋਲ। ਉਹਨੇ ਫਿਰ ਇਹਦੇ ਕੋਲ ਭੇਜਤਾ, ਇਹਨੇ ਪ੍ਰਾਈਵੇਟ ਕਰਿੰਦਾ ਕੋਈ ਰੱਖਿਆ ਹੋਇਆ ਅਸ਼ੋਕ ਕੁਮਾਰ। ਅਤੇ ਅਸ਼ੋਕ ਕੁਮਾਰ ਨੂੰ ਇਹਨੇ ਦੱਸਿਆ ਵੀ ਮੈਨੂੰ 30 ਸਾਲਾਂ ਇਹਦੀਆਂ ਇੱਕ ਤਾਂ ਰਿਕਾਰਡ ਚਾਹੀਦਾ ਫਰਦਾਂ ਦਾ, ਇੱਕ ਮੈਨੂੰ ਇਹਦੀ ਇੰਤਕਾਲ ਦੀ ਕਾਪੀ ਜਲਦੀ ਚਾਹੀਦੀ ਹੈ, ਮੈਂ ਲੋਨ ਲੈਣਾ। ਅਤੇ ਉਹਨੇ ਕਿਹਾ ਜੀ ਤੁਹਾਡਾ ਕੰਮ ਹੋ ਜਾਊਗਾ ਅਤੇ 6000 ਰੁਪਇਆ ਲੱਗੂਗਾ। ਅਤੇ ਉਹ ਫਿਰ ਉਹਨੇ ਇਹੀ ਕਿਹਾ ਸੀ ਵੀ ਮੈਂ ਪੈਸੇ ਨਹੀਂ ਕੋਈ ਦੇਣਾ ਚਾਹੁੰਦਾ ਸੀ, ਰਿਸ਼ਵਤ ਦੇ ਕੰਮ ਨਹੀਂ ਕਰਵਾਉਣਾ ਚਾਹੁੰਦਾ ਸੀ। ਉਹ ਸਾਡੇ ਕੋਲ ਫਿਰ ਉਹਨੇ ਅਪਰੋਚ ਕੀਤੀ ਅੱਜ, ਫਿਰ ਸਰਕਾਰੀ ਗਵਾਹਾਂ ਦੀ ਹਾਜ਼ਰੀ 'ਚ ਇਹਨੂੰ ਫਿਰ ਅੱਜ ਅਸ਼ੋਕ ਕੁਮਾਰ ਨੂੰ ਜਿਹੜਾ ਉੱਥੇ ਗਿਆਸਪੁਰੇ ਪਟਵਾਰਖਾਨੇ ਤੋਂ ਅਰੈਸਟ ਕੀਤਾ ਔਰ ਮੁਕੱਦਮਾ ਦਰਜ ਹੋ ਗਿਆ ਸੀ। ਔਰ ਜਿਹੜਾ ਪਟਵਾਰੀ ਹੈਗਾ ਚਮਕੌਰ ਸਿੰਘ, ਉਹ ਉੱਥੋਂ ਫਰਾਰ ਹੋ ਗਿਆ ਸੀ। ਉਹਨੂੰ ਇਸ ਕਰਕੇ ਉਹਨੂੰ ਛਾਪੇਮਾਰੀ ਕੀਤੀ ਜਾ ਰਹੀ ਹੈ ਉਹਨੂੰ ਫੜਨ ਵਾਸਤੇ। ਬਾਕੀ ਜਿਹੜਾ ਹੈਗਾ ਇਹਨੂੰ ਦੋਸ਼ੀ ਨੂੰ ਕੱਲ੍ਹ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।
ਸਰ, ਕਿਹਾ ਵੀ ਜਾ ਰਿਹਾ ਸਾਹਮਣੇ ਦੁਕਾਨਦਾਰ ਆ, ਉਸ ਦੇ ਕੋਲੇ ਜਿਹੜੇ ਪੈਸੇ ਆ ਫੜਾਏ ਜਾਂਦੇ ਸੀ।
ਹਾਂਜੀ, ਇੱਕ ਦੁਕਾਨਦਾਰ ਵੀ ਸਾਹਮਣੇ ਹੈਗਾ, ਉਹ ਸਾਰਾ ਵੈਰੀਫਾਈ ਕਰਾਂਗੇ। ਦੁਕਾਨ ਇਹ ਐਕਚੁਅਲੀ ਪਟਵਾਰਖਾਨੇ ਦੇ ਬਾਹਰ ਅੰਦਰ ਨਹੀਂ ਪੈਸੇ ਲਏ, ਉਹ ਫਿਰ ਜਦੋਂ ਉਹਨੂੰ ਬਾਹਰ ਕਿਤੇ ਦੁਕਾਨ 'ਤੇ ਮਿਲਿਆ, ਦੁਕਾਨ ਦਾ ਹੀ ਟਾਈਮ ਰੱਖਿਆ ਸੀ ਔਰ ਦੁਕਾਨ 'ਤੇ ਹੀ ਦੇ ਲਾਗੇ ਫਿਰ ਇਹਨੂੰ ਅਸੀਂ ਉੱਥੇ ਸਾਡੀ ਟੀਮ ਨੇ ਗ੍ਰਿਫਤਾਰ ਕੀਤਾ ਔਰ ਉਹ ਦੁਕਾਨਦਾਰ ਦਾ ਰੋਲ ਵੀ ਸਾਰਾ ਐਗਜ਼ਾਮਿਨ ਕੀਤਾ ਜਾ ਰਿਹਾ।
ਕੀ ਲੱਗਦਾ ਸਰ, ਇਹ ਜਿਹੜੀ ਪੈਸਿਆਂ ਦੀ ਹੋਰ ਵੀ ਲੈਣ ਦੇਣ ਹੋ ਸਕਦੀ ਹੈ, ਕੁਝ ਖੁਲਾਸੇ ਹੋ?
ਬਿਲਕੁਲ ਜੀ, ਉਹ ਅਸੀਂ ਸਾਰੀ ਜਾਂਚ ਕਰ ਰਹੇ ਹਾਂ। ਬਾਕੀ ਹੁਣ ਪਟਵਾਰੀ ਜਿਹੜਾ ਫਰਾਰ ਹੈ, ਉਹਨੂੰ ਵੀ ਛਾਪੇਮਾਰੀ ਕੀਤੀ ਜਾ ਰਹੀ ਫੜਨ ਵਾਸਤੇ ਹੈ।